ਸਤਿ ਸ਼੍ਰੀ ਅਕਾਲ ਜੀ, ਸੰਦੀਪ ਸਿੰਘ ਡੂਡੀਆਂ ਨਾਲ ਤੁਸੀਂ ਦੇਖ ਰਹੇ ਹੋ ਪੀਬੀ ਚੌਂਹਠ News.
ਹੈ ਛੂਤ ਹੈ ਲੋਕ ਹੈ ਸੋਕ ਹੈ ਕਾਲ ਹੈ ਜਾਲ ਹੈ ਲਾ ਹੈ ਜਾ ਹੈ ਅਨੰਤ ਹੈ ਮਹੰਤ ਹੈ ਲੇਖ ਨਿਰਸੀਕ ਹੈ ਨਿਰਲੰਭ ਹੈ ਸੰਭ ਹੈ ਗਮ ਹੈ ਜਮ ਹੈ ਭੂਤ ਹੈ ਛੂਤ ਹੈ ਅਲੋਕ ਹੈ ਸੋਕ ਹੈ ਕਾਲ ਹੈ ਜਾਲ ਹੈ ਲਾ ਹੈ ਜਾ ਹੈ ਅਨੰਤ ਹੈ ਮਹੰਤ ਹੈ ਅਲੀਕ ਹੈ ਨਿਰਸੀਕ ਹੈ ਨਿਰਲੰਭ ਹੈ ਸੰਭ ਹੈ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਗੁਰਦੁਆਰਾ ਨੌਵੀਂ ਪਾਤਸ਼ਾਹੀ ਮੂਣਕ ਵਿਖੇ ਗੁਰਮਤਿ ਵਿਦਿਆਲਿਆ ਮੂਣਕ ਵੱਲੋਂ ਗੁਰਬਾਣੀ ਕੰਠ ਲੰਮੇ ਕੇਸ ਮੁਕਾਬਲੇ ਕਰਵਾਏ ਗਏ।
ਏਕਾ ਸ਼੍ਰੀ ਛੰਦ। ਅਜੈ ਅਲੈ ਅਪੈ ਅਬੈ ਅਪੂ ਅਜੂ ਅਨਾਸ ਅਕਸ ਅਗੰਜ ਅਪੰਜ ਅਲਖ ਅਪਖ ਅਕਾਲ ਦਿਆਲ ਅਲੇਖ ਅਪੇਖ ਅਨਾਮ ਅਕਾਮ ਅਗਾਹ ਅਟਾਹ ਅਨਾਥੇ ਪਰਮਾਥੇ ਅਜੂਨੀ ਅਮੋਨੀ ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ ਅਕਰਮੰਗ ਪਰਮੰਗ ਅਗੰਜੇ ਅਲੇਖੇ।
ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ ਐਤਵਾਰ ਵਾਲੇ ਦਿਨ ਦਸ ਵਜੇ ਇਹ ਇਹਨਾਂ ਜਿਸ ਦੇ ਵਿੱਚ ਵੱਖ-ਵੱਖ ਏਜ ਗਰੁੱਪ ਦੇ ਬੱਚਿਆਂ ਨੇ ਭਾਗ ਲਿਆ। ਜੋ ਪਹਿਲਾ ਏਜ ਗਰੁੱਪ ਸੀ, ਉਹ ਸੀ ਛੇ ਸਾਲ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ, ਜਿਨ੍ਹਾਂ ਦੇ ਵਿੱਚ ਚਾਰ ਬਾਣੀਆਂ ਗੁਰਬਾਣੀ ਕੰਠ ਸਨ, ਜਿਨ੍ਹਾਂ ਦੇ ਵਿੱਚ ਪਹਿਲਾ ਇਨਾਮ ਕੈਸ਼ ਪ੍ਰਾਈਜ਼ ਵੀ ਰੱਖੇ ਗਏ ਤੇ ਪਲੱਸ ਮੈਡਲ ਤੇ ਟਰਾਫੀਆਂ ਵੀ ਬੱਚਿਆਂ ਨੂੰ ਦਿੱਤੀਆਂ ਗਈਆਂ, ਜਿਸ ਦੇ ਵਿੱਚ ਪਹਿਲਾ ਇਨਾਮ ਇੱਕੀ ਸੌ, ਦੂਸਰਾ ਇਨਾਮ ਸੋਲਾਂ ਸੌ ਤੇ ਤੀਸਰਾ ਇਨਾਮ ਗਿਆਰਾਂ ਸੌ ਸੀ।
ਭੁਜੰਗ ਪਰਿਆਤ ਛੰਦ। ਨਮਸਤਲ ਪਰਨਾਮੇ ਸਮਸਤਲ ਪਰਨਾਸੇ ਅਨੰਦਿਲ ਨਾਮੇ ਸਮਸਤਲ ਸਮਸਤਲ ਨਿਵਾਸੇ ਵਿਬੂਤੇ ਸਮਸਤਲ ਸੁਪਰੰ ਪਰਨਾਸੀ ਸੋ ਧਰਮ ਵਿਭੂਤੇ ਸਦਾ ਸਚ ਦਾ ਆਨੰਦ ਸਤਰੰਗ ਪਰਨਾਸੀ ਕਰਿਮਲ ਗੁਣੀਂਦਾ ਸਮਸਤਲ ਵਾਸੀ ਅਜਾਇਬ ਵਿਭੂਤੇ ਅਜਾਇਬ ਗਨੀਮੇ ਹਰੀਅੰ ਕਰੀਅੰ ਕਰੀ ਕਰੀਮਲ ਰਹੀਮੇ ਚਿੱਤਰ ਚੱਕਰਵਰਤੀ ਚਿੱਤਰ ਚੱਕਰਪਰਤੇ ਸੁਜੰਪਵ ਸੁਬੰਬ ਸਰਬਦਾ ਸਰਬ ਜੁਗਤੇ ਦੋ ਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਪੰਗੰ ਵਿਭੂਤੇ।
ਉਸ ਤੋਂ ਬਾਅਦ ਤੇਰਾਂ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੇ ਬੱਚੇ, ਚਾਹੇ ਉਹ ਕੋਈ ਮੁੰਡਾ ਹੈ, ਚਾਹੇ ਉਹ ਕੋਈ ਕੁੜੀ ਹੈ, ਸੱਤ ਬਾਣੀਆਂ, ਜਿਸ ਦੇ ਵਿੱਚ ਇਨਾਮ ਇਕੱਤੀ ਸੌ ਰੁਪਏ ਪਹਿਲਾ ਇਨਾਮ ਸੀ, ਦੂਜਾ ਇਨਾਮ ਇੱਕੀ ਸੌ ਸੀ, ਤੀਸਰਾ ਇਨਾਮ ਗਿਆਰਾਂ ਸੌ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰਫ ਮੂਣਕ ਵਾਲੇ ਬੱਚਿਆਂ ਲਈ ਲੰਮੇ ਕੇਸ ਮੁਕਾਬਲੇ ਕਰਵਾਏ ਗਏ, ਜਿਹਦੇ ਵਿੱਚ ਇੱਕੀ ਸੌ, ਸੋਲਾਂ ਸੌ ਤੇ ਗਿਆਰਾਂ ਸੌ ਇਨਾਮ ਸੀ।
ਗੁਰਬਾਣੀ ਕੰਠ ਮੁਕਾਬਲਾ ਅਤੇ ਲੰਬੇ ਕੇਸ ਮੁਕਾਬਲਾ ਹੈ ਅਤੇ ਅੱਜ ਅਸੀਂ ਉੱਥੇ ਅੱਜ ਇਸ ਮੁਕਾਬਲੇ ਵਿੱਚ ਅਸੀਂ ਭਾਗ ਲਿਆ ਹੈ ਅਤੇ ਅੱਜ ਅਸੀਂ ਇਸ ਮੁਕਾਬ ਇਸ ਮੁਕਾਬਲੇ ਵਿੱਚ ਭਾਗ ਲਿੱਤਾ ਸੀ ਤਾਂ ਅਸੀਂ ਬਾਣੀ ਸੁਣਾਈ ਸੀ।
ਜੋ ਬੱਚਾ ਇਸ ਕੈਂਪ ਵਿੱਚ ਜਾਂ ਇਸ ਮੁਕਾਬਲਿਆਂ ਵਿੱਚ ਦੇ ਦੌਰਾਨ ਜੋ ਬੱਚਾ ਕੇਸ ਰੱਖੇਗਾ, ਸਿੱਖੀ ਸਰੂਪ ਧਾਰਨ ਕਰੇਗਾ, ਉਹਦਾ ਪ੍ਰਣ ਲਵੇਗਾ, ਉਸ ਬੱਚੇ ਨੂੰ ਸਪੈਸ਼ਲ ਸਨਮਾਨਿਤ ਕੀਤਾ ਜਾਵੇਗਾ, ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ।
ਤੁਹਾ ਤੁਸੀਂ ਕਿ
ਮੂਣਕ ਪਿੰਡ ਦੇ ਹਾਂ ਅਤੇ ਅਸੀਂ ਇੱਥੇ ਗੁਰਦੁਆਰੇ ਵੱਲੋਂ ਇੱਕ ਗੁਰਮਤਿ ਵਿਦਿਆਲਿਆ ਖੋਲ੍ਹਿਆ ਗਿਆ ਹੈ।
ਇਹ ਗੁਰਮਤਿ ਵਿਦਿਆਲਿਆ ਮੂਣਕ ਵੱਲੋਂ ਇਹ ਮੁਕਾਬਲੇ ਕਰਵਾਏ ਗਏ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਇੱਥੇ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੇ ਕੰਪੀਟੀਸ਼ਨ, ਜਿਵੇਂ ਕਿ ਗੱਤਕਾ,
ਅਸੀਂ ਉਹਦੇ ਵਿੱਚ ਪੜ੍ਹਦੇ ਹਾਂ ਅਤੇ ਬਹੁਤ ਚੰਗਾ ਉਪਰਾਲਾ ਕੀਤਾ ਗਿਆ ਹੈ ਕਿ ਉੱਥੇ ਸਾਨੂੰ ਕੀਰਤਨ ਸਿਖਾਇਆ ਜਾਂਦਾ ਹੈ, ਗੱਤਕਾ ਸਿਖਾਇਆ ਜਾਂਦਾ ਹੈ, ਕਵਿਸ਼ਰੀਆਂ ਕਰਵਾਈਆਂ ਜਾਂਦੀਆਂ ਹਨ, ਬਾਕੀ ਗੁਰਮਤਿ ਦੀ ਕਲਾਸ ਵੀ ਲੱਗਦੀ ਹੈ।
ਤਲਵਾਰਬਾਜ਼ੀ ਅਤੇ ਹੋਰ ਤਰ੍ਹਾਂ ਦੀ ਬਹੁਤ ਸਾਰੀਆਂ ਐਕਟੀਵਿਟੀਆਂ ਕਰਵਾਈਆਂ ਜਾਂਦੀਆਂ ਨੇ। ਗੁਰਬਾਣੀ ਨਾਲ ਬੱਚਿਆਂ ਨੂੰ ਜੋੜਿਆ ਜਾਂਦਾ ਹੈ।
ਅਸੀਂ ਜੀ ਲੇਲ ਕਲਾਂ ਤੋਂ ਆਏ ਹਾਂ, ਗੁਰੂ
ਇੱਕ ਅੱਛੇ ਬੱਚਿਆਂ ਨੂੰ
ਕਿਸ ਮਕਸਦ ਲਈ ਇੱਥੇ
ਨਾਨਕ ਅਕੈਡਮੀ।
ਬੱਚਿਆਂ 'ਚ ਸੰਸਕਾਰ
ਆਏ ਹੋ?
ਅਸੀਂ ਜੀ ਇੱਥੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਆਏ ਹਾਂ, ਨਾਲੇ ਗੁਰਬਾਣੀ ਕੰਠ 'ਚ ਅਸੀਂ ਭਾਗ ਲਿਆ ਜੀ।
ਬੱਚਿਆਂ ਨੂੰ ਸਿਖਾਏ ਜਾਂਦੇ ਹਨ, ਜੋ ਕਿ ਅੱਜ ਦੇ ਸਮੇਂ ਦੀ ਮੁੱਢਲੀ ਲੋੜ ਹੈ। ਅਤੇ ਹੋਰ ਬੱਚਿਆਂ ਨੂੰ ਵੀ ਕਈ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ ਨੇ,
ਕਿਹੜੀ ਕਲਾਸ ਹੈ ਤੁਹਾਡੀ? ਕਿਹੜਾ ਸਕੂਲ ਹੈ?
ਸਾਡਾ ਜੀ ਗੁਰੂ ਨਾਨਕ ਅਕੈਡਮੀ ਲੇਲ ਕਲਾਂ।
ਜਿਵੇਂ ਕੋਈ ਬੱਚਾ ਦਾ ਪੂਰਾ ਪਰਿਵਾਰ ਸਿੱਖੀ ਸਰੂਪ ਦੇ ਹੈ ਵਿੱਚ
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ ਕਲਾਸ 'ਚ।
ਹੈ, ਉਹਦੀ ਸਟੱਡੀ ਦੇ ਵਿੱਚ, ਉਹਦੀ ਹੋਰ
ਕਿੰਨੀਆਂ ਬਾਣੀਆਂ ਤੁਹਾਨੂੰ ਕੰਠ ਨੇ?
ਸੱਤ।
ਸੱਤ ਬਾਣੀਆਂ ਕੰਠ ਨੇ ਪ੍ਰੋਪਰ।
ਕਈ ਐਕਟੀਵਿਟੀਆਂ ਦੇ ਵਿੱਚ ਉਹਨਾਂ ਦੀ ਹੈਲਪ ਕੀਤੀ ਜਾਵੇ। ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਦੱਸਣ ਵਾਲੀ ਹੈ ਕਿ ਇੱਥੇ ਇੱਕ
ਕਿਰਪਾ ਹੈ ਤੁਹਾਡੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਇਸ ਧਰਤੀ ਤੇ।
ਧੰਨਵਾਦ।
ਮੈਡੀਕਲ ਲੈਬ ਵੀ ਹੈ, ਜਿਹਦੇ ਵਿੱਚ ਟੈਸਟ ਬਹੁਤ ਘੱਟ ਰੇਟਾਂ
ਤੁਸੀਂ ਸਿੰਘ ਸਾਹਿਬ,
ਅਸੀਂ ਦਿੱਲੀ ਤੋਂ ਆਏ ਹਾਂ।
'ਤੇ, ਡਿਸਕਾਊਂਟ 'ਤੇ ਕੀਤੇ ਜਾਂਦੇ ਹਨ।
ਸਾਡਾ ਗੁਰੂ ਨਾਨਕ ਅਕੈਡਮੀ ਲੇਲ ਕਲਾਂ ਸਾਡਾ ਸਕੂਲ ਹੈ।
ਗੁਰਦੁਆਰਾ ਨੌਵੀਂ ਪਾਤਸ਼ਾਹੀ ਗੁਰਦੁਆਰਾ ਵਿਖੇ ਜੋ ਗੁਰਮਤਿ ਵਿਦਿਆਲਿਆ ਮੂਣਕ ਚੱਲ
ਸਾਡਾ ਨਾਮ ਪਰਮ।
ਕਿੰਨੀਆਂ ਬਾਣੀਆਂ ਕੰਠ ਨੇ ਤੁਹਾਨੂੰ?
ਰਿਹਾ, ਇਹਦੇ ਵਿੱਚ
ਸਾਨੂੰ ਪੰਜ ਬਾਣੀਆਂ।
ਬਲ ਸਾਹਿਬ ਸਮਾਜ ਸੇਵੀ, ਉਹਨਾਂ ਉਹਨਾਂ ਵੱਲੋਂ ਉਹਨਾਂ ਵੱਲੋਂ ਉਹਨਾਂ ਦੀ ਟਰਾਂਸਪੋਰਟ ਵੱਲੋਂ
ਤਿੰਨ ਬਾਣੀਆਂ ਕਿੰਨੀਆਂ ਕੰਠ ਨੇ ਬੱਚੇ?
ਬਾਬਾ ਜੀ ਪੰਜ।
ਬੱਚਿਆਂ 'ਤੇ ਖਰਚਾ ਕੀਤਾ ਜਾਂਦਾ ਹੈ।
ਪੰਜ ਬਾਣੀਆਂ ਕੰਠ ਨੇ।
ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਫੀਸ ਚਾਰਜ ਨਹੀਂ ਦਿੱਤੀ ਜਾਂਦੀ ਹੈਗੀ, ਹਾਲਾਂਕਿ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਹਨ।
ਚੌਪਈ ਸਾਹਿਬ ਦੀ ਸੁਣਾਓ। ਚੌਪਈ ਸਾਹਿਬ, ਹਮਰੀ ਕਰੋ ਹੱਥ।
ਹਮਰੀ ਕਰੋ ਹਾਥ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ।
ਇਹ ਬਹੁਤ ਵਧੀਆ ਉਪਰਾਲਾ ਹੈ ਜੋ ਮੂਨਕ ਵਿੱਚ ਸਟਾਰਟ ਹੋਇਆ ਹੈ, ਜਿਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ।
ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਗਾਵੋ, ਆਪ ਹਾਥ ਦੈ ਮੋਹਿ ਬਚਾਵੋ।
ਇਹ ਇੱਕ ਬੂਟਾ ਲੱਗ ਚੁੱਕਿਆ ਹੈ।
ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ।
ਇਸ ਨੂੰ ਪਰਮਾਤਮਾ ਬਹੁਤ ਵਧੀਆ ਇੱਕ ਵ੍ਰਿਕਸ਼ ਦੀ ਤਰ੍ਹਾਂ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ।
ਮੋਰ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ
ਗੁਰਮਤਿ ਵਿਦਿਆਲਿਆ ਮੂਨਕ ਨਾਲ ਤੁਸੀਂ
ਇਸ ਤੋਂ ਅੱਗੇ ਤੁਸੀਂ ਸ਼ੁਰੂ
ਕੀ ਰਹਿ ਪਿਆਸਾ।
ਸਾਰੇ ਜੁੜੋ, ਆਓ, ਆ ਕੇ ਇੱਥੇ
ਕਰੋ।
ਤੁਮਹਿ ਛਾਡ ਕੋਈ ਅਵਰ
ਖੁਦ ਵੀ ਆਓ ਅਤੇ ਬੱਚਿਆਂ ਨੂੰ ਵੀ ਲੈ ਕੇ ਆਓ।
ਨ ਧਿਆਊ ਜੋ ਬਰ ਚਾਹੂੰ ਸੋ ਤੁਮ ਤੇ ਪਾਊ।
ਜਦੋਂ ਤੁਸੀਂ ਖੁਦ ਇੱਥੇ ਆ ਕੇ ਇਹਨਾਂ ਦੀ ਐਕਟੀਵਿਟੀਆਂ ਵਾਚ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ।
ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ।
ਕੁਛ ਟਾਈਮ
ਇਸ
ਹੂਜੋ
ਪਹਿਲਾਂ ਇਹੀ ਮੁਕਾਬਲੇ ਬੱਲਰਾਂ ਵਿਖੇ ਕਰਵਾਏ ਗਏ ਸੀ,
ਤੋਂ ਅੱਗੇ ਤੁਸੀਂ ਸ਼ੁਰੂ ਕਰੋ।
ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਯਹੁ ਰੱਛਾ।
ਜਿਸ ਦੇ ਵਿੱਚ ਬੱਚਿਆਂ ਦਾ ਭਾਰੀ ਉਤਸ਼ਾਹ ਸੀਗਾ।
ਰਾਖ ਲੇਹੁ ਮੋਹਿ ਰਾਖਣਹਾਰੇ, ਸਾਹਿਬ ਸੰਤ ਸਹਾਇ ਪਿਆਰੇ।
ਲੇਕਿਨ ਇਸ ਮੁਕਾਬਲਿਆਂ ਵਿੱਚ ਇੱਥੇ ਤਾਂ ਤੁਸੀਂ ਦੇਖ ਰਹੇ ਹੋ ਵੀ ਬੱਚੇ ਬਹੁਤ
ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
ਤੁਮ ਹੋ ਪੁਰੀ ਚਤੁਰਦਸ ਕੰਤਾ।
ਉਤਸ਼ਾਹਿਤ ਨੇ।
ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸਿਵ ਜੂ ਅਵਤਰਾ।
ਜਦੋਂ ਇਹੋ ਜਿਹੇ ਉਪਰਾਲੇ ਇਸ ਇਲਾਕੇ ਵਿੱਚ ਹੋਣਗੇ, ਬੱਚਿਆਂ ਨੂੰ ਥੋੜ੍ਹੇ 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 ਕੈਸ਼ ਪ੍ਰਾਈਜ਼ ਰੱਖੇ ਜਾਣਗੇ ਤਾਂ ਬੱਚੇ ਥੋੜ੍ਹੇ
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ
ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ।
ਹੋਰ ਐਪਰੀਸ਼ੀਏਟ ਹੁੰਦੇ ਨੇ, ਹੋਰ ਗੁਰਬਾਣੀ ਨਾਲ ਜੁੜਦੇ ਨੇ, ਹੋਰ ਸਿੱਖੀ ਨਾਲ ਜੁੜਦੇ ਨੇ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਬੱਚੇ ਮੋਬਾਇਲ, ਵੀਡੀਓ ਗੇਮ, ਇਹ ਸਾਰੀਆਂ ਐਕਟੀਵਿਟੀਆਂ ਆਪਦੀਆਂ, ਜੋ ਇੱਕ ਪਰਿਵਾਰ ਆਪਣਾ ਜੁੜਿਆ ਹੁੰਦਾ ਸੀ ਕਿਸੇ ਵੀ ਧਰਮ ਨਾਲ, ਧਰਮ ਸਾਰੇ ਅੱਛੇ ਨੇ, ਧਰਮ ਕੋਈ ਮਾੜਾ ਨਹੀਂ ਹੈਗਾ, ਚਾਹੇ
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ।
ਸੁਣਿਐ ਸਿੱਧ ਪੀਰ ਸੁਰ ਨਾਥ, ਸੁਣਿਐ ਧਰਤ ਧਵਲ ਆਕਾਸ।
ਕੋਈ ਵੀ ਧਰਮ ਹੋਵੇ ਉਹ। ਇਹ ਖੁਦ ਇੱਥੇ ਇਹ ਚੀਜ਼ ਸਿਖਾਈ ਜਾਂਦੀ ਵੀ ਧਰਮ ਜਿਹੜਾ ਮਰਜ਼ੀ ਹੈ, ਕੋਈ ਉਹ ਨਹੀਂ ਹੈਗਾ, ਠੀਕ ਹੈ।
ਸੁਣਿਐ ਦੀਪ ਲੋਅ ਪਾਤਾਲ, ਸੁਣਿਐ ਪੋਹਿ ਨ ਸਕੈ ਕਾਲ।
ਧਰਮ ਕੋਈ ਮਾੜਾ ਨਹੀਂ, ਧਰਮ ਹਮੇਸ਼ਾ ਹੀ ਵਿਅਕਤੀ ਨੂੰ ਆਪਦੇ ਸਹੀ ਉਸ 'ਤੇ ਰਸਤਾ ਦਿਖਾਉਂਦਾ ਹੈ,
ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਈਸਰ ਬਰਮਾ ਇੰਦ। ਸੁਣਿਐ।
ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਵਿਭੂਤ।
ਕੋਈ ਜਿਹੜਾ ਮਰਜ਼ੀ ਧਰਮ ਹੋਵੇ। ਪਰ ਇਹ ਛੋਟੇ ਛੋਟੇ ਵਿਦਿਆਲੇ ਹੋਣੇ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ, ਕਸਬੇ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਨੇ, ਜਿਨ੍ਹਾਂ ਦੇ ਨਾਲ ਬੱਚਾ ਇੱਕ ਡਿਸਿਪਲਿਨ ਦੇ ਵਿੱਚ ਰਹਿੰਦਾ ਹੈ।
ਖਿੱਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗਦੀਸ਼। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ।
ਡਿਸਿਪਲਿਨ ਦੇ ਵਿੱਚ ਰਹਿ ਕੇ ਜੋ ਅੱਜ ਦੇ ਟਾਈਮ ਦੀ ਸਭ ਤੋਂ ਵੱਡੀ ਉਹ ਹੈ ਜੋ ਫਿਜ਼ੀਕਲ ਐਕਟੀਵਿਟੀ, ਫਿਜ਼ੀਕਲੀ ਐਕਟੀਵਿਟੀ ਘੱਟ ਗਈਆਂ ਨੇ ਬੱਚਿਆਂ ਦੀਆਂ।
ਭੁਗਤ ਗਿਆ ਦਇਆ ਭੰਡਾਰਨ, ਘਟ ਘਟ ਵਾਜਹਿ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿਧ ਅਵਰ ਸਾਧ।
ਬੱਚੇ ਪਹਿਲਾਂ ਗਰਾਊਂਡਾਂ ਵਿੱਚ ਜਾਂਦੇ ਸੀ, ਉਹ ਘੱਟ ਗਏ ਨੇ।
ਸੰਜੋਗ ਵਿਜੋਗ ਦੁਇ ਕਾਰ ਚਲਾਵਹਿ, ਲੇਖੈ ਆਵਹਿ ਭਾਗ।
ਇੱਥੇ ਹਾਲਾਂਕਿ ਜੋ ਗੱਤਕੇ ਦੇ ਵਿੱਚ ਸੈਲਫ ਡਿਫੈਂਸ ਵੀ ਹੁੰਦੀ ਹੈ, ਕੁੜੀਆਂ ਨੇ ਜਿਸ ਤਰ੍ਹਾਂ ਇੱਥੇ ਛੋਟੇ ਛੋਟੇ ਬੱਚੀਆਂ ਆਉਂਦੀਆਂ ਨੇ, ਜਦੋਂ
ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ।
ਏਕਾ ਮਾਈ ਜੁਗਤਿ ਵਿਆਈ, ਤਿੰਨ ਚੇਲੇ ਪਰਵਾਣ।
ਬੱਚੀਆਂ ਗੱਤਕਾ ਕਰਦੀਆਂ ਨੇ ਤਾਂ ਉਹ ਆਪਣੀ ਸੈਲਫ ਡਿਫੈਂਸ ਵੀ ਸਿੱਖਦੀਆਂ ਨੇ ਨਾ।
ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀ ਬਾਣ।
ਜਦੋਂ ਸੈਲਫ ਡਿਫੈਂਸ ਸਿੱਖਣਗੀਆਂ ਤਾਂ ਉਹਨਾਂ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਕੌਨਫੀਡੈਂਸ ਹੋਊਗਾ।
ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹੋ ਵਿਡਾਣ।
ਜਦ ਉਹਨਾਂ ਦੇ ਵਿੱਚ ਇੱਕ ਅੱਛਾ ਕੌਨਫੀਡੈਂਸ ਹੋਊਗਾ ਤਾਂ ਨੈਚੁਰਲੀ ਗੱਲ ਹੈ ਉਹ ਆਪਦੇ ਆਪ ਨੂੰ ਸੇਫ ਮਹਿਸੂਸ ਕਰਨਗੀਆਂ।
ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗੁ ਜੁਗੁ ਏਕੋ ਵੇਸ।
ਆਸਣ ਲੋਇ ਲੋਇ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ।
ਅਤੇ ਹੋਰ ਗੁਰਬਾਣੀ ਨਾਲ ਜੁੜਦੇ ਨੇ ਬੱਚੇ।
ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ।
ਅਤੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕੁਛ ਸਟੱਡੀ ਦੀਆਂ ਵੀ ਕਲਾਸਾਂ ਲਗਵਾਈਆਂ ਜਾਂਦੀਆਂ ਨੇ, ਜਿਵੇਂ ਅਲੱਗ-ਅਲੱਗ ਤਰ੍ਹਾਂ ਦੇ ਕੈਂਪ ਲਗਵਾਏ ਜਾਣੇ, ਕਿਸੇ ਕੋਈ ਨਵੀਂ ਚੀਜ਼ ਆਈ ਹੈ, ਕੋਈ ਨਵੀਂ ਟੈਕਨੋਲੋਜੀ ਆਈ ਹੈ, ਉਸ ਦੇ ਬਾਰੇ ਬੱਚਿਆਂ ਨੂੰ ਜਾਣੂ ਕਰਵਾਉਣਾ।
ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਤੂੰ ਜੀਵੋ ਲਖ ਹੋਵੈ, ਲੱਖ ਹੋਵੈ ਲਖ ਵੀਸ। ਲੱਖ ਨਾ ਗੇੜਾ ਆਖੀਐ, ਏਕ ਨਾਮ ਜਗਦੀਸ। ਫੇਰ ਅਤਪਤ ਪਵੜੀਆਂ ਚੜੀਐ ਹੋਏ ਕੇਸ।
ਅਲੱਗ-ਅਲੱਗ ਤਰ੍ਹਾਂ ਦੇ ਟਾਈਮ ਟੂ ਟਾਈਮ ਕੰਪੀਟੀਸ਼ਨ ਹੁੰਦੇ ਰਹਿੰਦੇ ਨੇ।
ਸੁਣ ਗੱਲਾਂ ਆਕਾਸ ਕੀ ਕੀਟਾ ਆਈ
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਲਾਕੇ ਨਿਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਟਾਈਮ
ਤੁਸੀਂ ਸਿੰਘ ਸਾਹਿਬ ਭਰੀਏ ਹੱਥ ਪੈਰ।
ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ।
ਚੋਂ ਟਾਈਮ ਕੱਢ ਕੇ ਆਪਣੇ ਬੱਚੇ ਨੂੰ ਘੱਟੋ ਘੱਟ ਇੱਕ ਘੰਟਾ, ਦੋ ਘੰਟੇ ਗੁਰਮਤਿ ਵਿਦਿਆਲਿਆ ਮੂਨਕ ਨਾਲ ਜ਼ਰੂਰ ਜੋੜੋ।
ਮੂਤ ਪਲੀਤੀ ਕੱਪੜ ਹੋਏ ਦੇਹ, ਸਾਬੁਨ ਲਈਐ ਹੋਇ ਧੋਇ। ਭਰੀਐ ਮਤਿ ਪਾਪਾ ਕੈ ਸੰਗ, ਓਹ ਧੋਪੈ ਨਾ ਵੇਖੈ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹੁ।
ਤੁਸੀਂ ਦੇਖ ਰਹੇ ਸੀ ਪੀਬੀ ਚੌਂਹਠ News, ਕੈਮਰਾਮੈਨ ਜਗਜੀਤ ਸਿੰਘ ਦੇ ਨਾਲ।
ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਵਹੁ ਜਾਹੁ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ।
ਕਿੱਥੋਂ ਆਏ ਹੋ?
ਅਸੀਂ ਜੀ ਗੁਰੂ ਨਾਨਕ ਅਕੈਡਮੀ।
YouTube ਤੇ ਵੀ ਸਾਡਾ ਚੈਨਲ ਹੈ, ਫੇਸਬੁੱਕ ਤੇ ਵੀ ਸਾਡਾ
ਕਿਹੜਾ ਪਿੰਡ ਹੈ ਤੁਹਾਡਾ?
ਡੇਰਾ ਸਿੰਘ।
ਚੈਨਲ ਹੈ ਤੇ ਇੰਸਟਾਗ੍ਰਾਮ ਤੇ ਵੀ ਸਾਡਾ
ਕਿੰਨੀਆਂ ਬਾਣੀਆਂ ਪੜ੍ਹਦੇ ਹੋ?
ਮੈਨੂੰ।
ਪੇਜ ਬਣਿਆ ਹੋਇਆ।
ਖਾਲਸਾ ਵਾਹਿਗੁਰੂ ਜੀ।
ਧੰਨਵਾਦ ਜੀ।